ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਆਪਾਂ ਜਿਹੜੀਆਂ ਆਪਣਾ ਸਬਜ਼ੀਆਂ ਘਰੇ ਯੂਜ਼ ਕਰਦੇ ਹਾਂ, ਉਹ ਆਪਣਾ ਮੌਸਮੀ ਸਬਜ਼ੀਆਂ ਆਪਾਂ ਉਗਾਉਣ ਵਾਸਤੇ ਜਿਹੜੀ ਤਿਆਰੀ ਕਰ ਰਹੇ ਹਾਂ। ਤੇ ਜਿਹੜੀ ਆ ਕੰਪੋਸਟ ਆ ਤੁਸੀਂ ਦੇਖ ਰਹੇ ਹੋ ਪਈ ਕੰਪੋਸਟ ਦੀ, ਪਹਿਲਾਂ ਤਾਂ ਤੁਸੀਂ ਕੁਆਲਿਟੀ ਦੇਖੋ, ਤੇ ਇਹ ਕੁਆਲਿਟੀ ਇੱਕ ਨੰਬਰ ਆ ਕੰਪੋਸਟ ਦੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਖੰਡਾ ਰਹੇ ਹਾਂ ਆਪਣੀ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਨੇ ਸਬਜ਼ੀਆਂ ਆਪਣਾ ਲਗਾਉਣੀਆਂ ਨੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਆਪਣਾ ਇਹਦਾ ਆਪਣਾ ਛਿੱਟਾ ਦੇ ਲੈਣਾ ਖੇਤ ਦੇ ਵਿੱਚ ਆਪਣੇ, ਜਿੰਨੀ ਕੁ ਜਗ੍ਹਾ ਦੇ ਵਿੱਚ ਆਪਾਂ ਸਬਜ਼ੀਆਂ ਉਗਾਉਣੀਆਂ ਨੇ। ਉਹ ਤੋਂ ਬਾਅਦ ਆਪਾਂ ਕੋਈ ਇਹਦੀਆਂ ਜੋ ਵੀ ਵੱਟਾਂ ਬਣਾਵਾਂਗੇ, ਜੋ ਕਿਆਰੀ ਬਣਾਵਾਂਗੇ, ਆ ਤੁਸੀਂ ਚੈੱਕ ਕਰੋ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਹੋਰ ਕੋਈ ਵੀ ਆਪਣਾ ਕੈਮੀਕਲ ਨਹੀਂ ਪਾਉਣਾ, ਨਾ ਡਾਈ ਵਗੈਰਾ, ਯੂਰੀਆ, ਕਿਸੇ ਤਰ੍ਹਾਂ ਦੀ ਕੋਈ ਵਰਤੋਂ ਨਹੀਂ ਕਰਨੀ। ਇੱਕ ਦੋ ਵਾਰੀ ਹੁਣ ਆਪਣਾ ਨਾਲ ਦੀ ਨਾਲ ਜਦੋਂ ਗੜਾਈ ਕਰਾਂਗੇ ਸਬਜ਼ੀਆਂ ਦੀ, ਉਦੋਂ ਥੋੜ੍ਹਾ ਥੋੜ੍ਹਾ ਪਾ ਕੇ ਛਿੱਟਾ ਮਾਰ ਕੇ ਵਿੱਚ ਫੇਰ ਆਪਾਂ ਗੜਾਈ ਕਰ ਦਾਂਗੇ। ਜਿਵੇਂ ਗੋਭੀ ਵਗੈਰਾ ਨੂੰ ਆਪਣਾ ਮਿੱਟੀ ਲਾਵਾਂਗੇ ਤਾਂ ਥੋੜ੍ਹੀ ਬਹੁਤੀ ਖਾਦ ਆਪਾਂ ਨੇ ਛਿੜਕ ਲੈਣੀ ਆ ਬੂਟਿਆਂ ਦੇ ਆਪਣਾ ਜੜ੍ਹਾਂ ਦੇ ਵਿੱਚ। ਸੋ ਜਿਹੜੀਆਂ ਤੁਸੀਂ ਜਿਹੜੇ ਭਰਾ ਚਾਹੇ ਕੋਈ ਸ਼ਹਿਰਾਂ ਦੇ ਵਿੱਚ ਨੇ ਜਾਂ ਪਿੰਡਾਂ ਦੇ ਵਿੱਚ ਨੇ, ਸਬਜ਼ੀਆਂ ਆਪਣਾ ਘਰੇ ਉਗਾਉਂਦੇ ਨੇ, ਜਾਂ ਜਿਨ੍ਹਾਂ ਕੋਲ ਜਗ੍ਹਾ ਹੈਗੀ ਜਾਂ ਨਹੀਂ ਵੀ ਹੈਗੀ, ਗਮਲਿਆਂ ਦੇ ਵਿੱਚ ਕਰਦੇ ਨੇ, ਉਹ ਆਪਣਾ ਵਰਮੀ ਕੰਪੋਸਟ ਦੀ ਵਰਤੋਂ ਕਰ ਲਿਆ ਕਰੋ ਤੇ ਥੋੜ੍ਹਾ ਬਹੁਤਾ ਨਾਲ ਕੋਕੋ ਪਿਟ ਵਗੈਰਾ ਮਿਕਸ ਕਰਕੇ ਤੁਸੀਂ ਆਪਣਾ ਜਿਹੜੀਆਂ ਆਪਣੀ ਖਾਣ ਵਾਸਤੇ ਔਰਗੈਨਿਕ ਸਬਜ਼ੀਆਂ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਦੇਖੋ, ਆਪਣਾ ਇੱਕ ਤਰ੍ਹਾਂ ਦੀ ਲੇਅਰ ਜਿਹੀ ਬਣ ਗਈ ਇਹਦੀ। ਹੁਣ ਆਪਾਂ ਇਹਨਾਂ ਨੂੰ ਜਿਹੜਾ ਕੁਛ ਆਪਾਂ ਨੇ ਵੱਟਾਂ ਦੇ ਵਿੱਚ ਲਾਉਣਾ ਉਹ ਵੱਟਾਂ ਕੱਢ ਲਾਂਗੇ, ਜੋ ਕਿਆਰੀਆਂ ਦੇ ਵਿੱਚ ਲਾਉਣਾ ਕਿਆਰੀਆਂ ਬਣਾ ਕੇ ਆਪਣਾ ਜਿਹੜਾ ਸਬਜ਼ੀ ਦਾ ਪ੍ਰੋਸੈਸ ਕਰਾਂਗੇ। ਧੰਨਵਾਦ ਜੀ।